ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਲਾਲੇਵਾਲੀ ਵਿੱਚ ਮਨਾਈ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਲਾਲੇਵਾਲੀ ਵਿੱਚ ਪ੍ਰਧਾਨ ਉੱਜਲ ਸਿੰਘ ਤੇ ਗੁਰੂ ਘਰ ਦੇ ਸੇਵਾਦਾਰ ਮੀਤ ਪ੍ਰਧਾਨ ਸਤਨਾਮ ਸਿੰਘ ਮਨਹਾਸ ਦੀ ਅਗਵਾਈ ਹੇਠ ਸਮੂਹ ਸਾਧ ਸੰਗਤ, ਖੇਤਰ ਵਾਸੀਆਂ ਦੇ ਸਹਿਯੋਗ ਨਾਲ ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਦਾ ਪਵਿੱਤਰ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਉਪਰੰਤ ਸਜਾਏ ਗਏ ਦੀਵਾਨਾਂ ਵਿੱਚ ਰਾਗੀ ਜਥਿਆਂ ਨੇ ਗੁਰਬਾਣੀ ਕੀਰਤਨ ਨਾਲ ਸੰਗਤ ਨੂੰ ਨਿਹਾਲ ਕੀਤਾ। ਪ੍ਰਧਾਨ ਸਰਦਾਰ ਉੱਜਲ ਸਿੰਘ ਤੇ ਸਤਨਾਮ ਸਿੰਘ ਮਨਹਾਸ ਹੋਰਾਂ ਕਿਹਾ ਕਿ ਸਾਨੂੰ ਗੁਰੂਆਂ ਦੇ ਦਰਸਾਏ ਰਸਤੇ ਤੇ ਚੱਲ ਕੇ ਇਹ ਪਰਬ ਮਿਲ ਜੁਲ ਕੇ ਮਨਾ ਕੇ ਭਾਈਚਾਰਕ ਸਾਂਝ ਦੀਆਂ ਤੰਦਾਂ ਮਜ਼ਬੂਤ ਕਰਨੀਆਂ ਚਾਹੀਦੀਆਂ ਹਨ। ਉਹਨਾਂ ਆਖਿਆ ਕਿ ਖਾਲਸਾ ਪੰਥ ਦੀ ਸਾਜਨਾ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜ਼ੁਲਮ ਖਿਲਾਫ ਲੜਨ ਦਾ ਜਜ਼ਬਾ ਪੈਦਾ ਕਰਕੇ ਸਿੱਖ ਕੌਮ ਨੂੰ ਸੂਰਮਿਆਂ ਦੀ ਕੌਮ ਬਣਾ ਦਿੱਤਾ। ਇਹੋ ਕਾਰਨ ਹੈ ਕਿ ਅੱਜ ਸੰਸਾਰ ਭਰ ਵਿੱਚ ਸਿੱਖ ਕੌਮ ਨੂੰ ਸਤਿਕਾਰਤ ਭਾਵਨਾ ਨਾਲ ਦੇਖਿਆ ਜਾਂਦਾ ਹੈ। ਇਸ ਮੌਕੇ ਤੇ ਚਰਨਜੀਤ ਸਿੰਘ ਮਨਹਾਸ, ਗੁਰਜੀਤ ਸਿੰਘ, ਸੁਖਵਿੰਦਰਜੀਤ ਸਿੰਘ ਸੋਨੂ, ਚਮਕੌਰ ਸਿੰਘ, ਸੁਖਵਿੰਦਰ ਸਿੰਘ ਸਾਬੀ ਆਦਿ ਨੇ ਖੂਬ ਸੇਵਾ ਨਿਭਾਈ। ਸ਼ਮਸ਼ੇਰ ਸਿੰਘ ਖਹਿਰਾ ਵੀ ਗੁਰੂ ਘਰ ਵਿੱਚ ਨਤਮਸਤਕ ਹੋਏ ਤੇ ਪ੍ਰਬੰਧਕਾਂ ਦੇ ਸੁਚੱਜੇ ਪ੍ਰਬੰਧਾਂ ਦੀ ਸ਼ਲਾਘਾ ਵੀ ਕੀਤੀ।
ਰਚਾਇਆ ਸਤ ਸੰਗਤ ਮੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿਧਾ ਖੇਲਾ। ਹੋਏ ਜਨਮ ਦੁਹਿਲਾ। ਗੁਰ ਸੰਗਤ ਕੀਨੀ ਖਾਲਸਾ ਮਨ ਮੁਕੀ ਦੋਹਿਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਕਹੋ ਨਾਨਕ ਗੁਰ ਸੇਵੀਐ ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਏ। ਸਤਿਨਾਮ ਵਾਹਿਗੁਰੂ ਗੋਬਿੰਦ ਸਿੰਘ ਆਪੇ ਗੁਰੂ ਚੇਲਾ ਦੇ ਮਾਨ ਵਾਕਾਂ ਅਨੁਸਾਰ ਸਤਿਗੁਰੂ ਜੀ ਆਪ ਜੀ ਕੇ ਖਾਲਸੇ ਦੇ ਸਾਜਨਾ ਦਿਵਸ ਮਨਾਉਂਦਿਆਂ ਹੋਇਆਂ ਸਿੱਖ ਸੰਗਤਾਂ ਰਲ ਮਿਲ ਕੇ ਆਪ ਜੀ ਕੇ ਦਰ ਘਰ ਦੇ ਪ੍ਰੀਤਵਾਨ ਸਰਦਾਰ ਜੰਗ ਸਿੰਘ ਜੀ ਤਿਨਾਂ ਦੇ ਪਰਿਵਾਰ ਵੱਲੋਂ ਪਰਸੋਂ ਰੋਜ਼ ਤੋਂ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਸਤਿਗੁਰ ਸੱਚੇ ਪਾਤਸ਼ਾਹ ਜੀਓ ਸੰਗਰਾਂਦ ਦੇ ਦਿਹਾੜੇ ਮਨਾਉਂਦਿਆਂ ਹੋਇਆਂ ਬਾਰਾਂਮਾਂਹ ਜੀ ਦੇ ਪਾਠ, ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਪਾਠ ਕੀਤੇ। ਸਤਿਗੁਰੂ ਜੀ ਬਾਣੀ ਪੜ੍ਹਦਿਆਂ, ਸੇਵਾ ਟਹਿਲ ਕਰਦਿਆਂ ਪਰਸੋਂ ਰੋਜ਼ ਤੋਂ ਸੇਵਕ ਦਾਸ ਬੱਚਿਆਂ ਪਾਸੋਂ, ਪਾਠੀ ਸਿੰਘਾਂ ਪਾਸੋਂ, ਬੱਚੇ ਬੱਚੀਆਂ ਪਾਸੋਂ ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣੀ ਜੀ, ਅੱਗੇ ਤੋਂ ਮਸਤਕ ਬਖਸ਼ਿਸ਼ ਕਰਨੀ, ਬਾਣੀ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰ ਲੈਣੀ। ਸੇਵਕ ਪਰਿਵਾਰ ਦੇ ਪੋਸ਼ਾਕੇ ਪਹਿਨਾਏ ਗਏ ਹਨ। ਆਪ ਜੀ ਅੰਗੀਕਾਰ ਕਰੋ ਸੇਵਕਾਂ ਦੇ ਲੋਕ ਪਰਲੋਕ ਚ ਪਰਦੇ ਕੱਜਣੇ। ਦਰ ਘਰ ਦੇ ਪ੍ਰੀਤਵਾਨ ਵਿਸ਼ਵਜੀਤ ਸਿੰਘ ਜੀ ਅਤੇ ਕੋਮਲਜੀਤ ਕੌਰ ਅਤੇ ਅਵਤਾਰ ਸਿੰਘ ਜੀ ਤੇ ਪਾਠੀ ਅਵਤਾਰ ਸਿੰਘ ਜੀ ਤਿਨਾਂ ਦੇ ਪਰਿਵਾਰ ਵੱਲੋਂ ਆਪ ਜੀ ਕਾ ਜੋ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਬੇਅੰਤ ਰੁਮਾਲੇ, ਕੜਾਹ ਪ੍ਰਸ਼ਾਦ ਦੀ ਦੇਗਾਂ ਸਜ ਕੇ ਹਾਜ਼ਰ ਕੀਤੇ ਨੇ। ਆਪ ਜੀ ਕੇ ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਏ ਪ੍ਰਸ਼ਾਦ ਸਰਬੱਤ ਸੰਗਤ ਵਿੱਚ ਵਰਤਣ, ਜੋ ਜੀ ਛਕਣ, ਸੋ ਆਪ ਜੀ ਕਾ ਪਵਿੱਤਰ ਨਾਮ ਸਤਿਨਾਮ ਸ੍ਰੀ
Focus Punjabi ਦੀ ਟੀਮ ਇਸ ਵਕਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਲਾਲੇਵਾਲੀ ਵਿੱਚ ਮੌਜੂਦ ਹੈ। ਦੱਸ ਦਈਏ ਕਿ ਇੱਥੇ ਖਾਲਸਾ ਸਾਜਨਾ ਦਿਵਸ ਦੀ ਖੁਸ਼ੀ ਵਿੱਚ ਵਿਸਾਖੀ ਦਾ ਦਿਹਾੜਾ ਬੜੇ ਹਰਸ਼ੋ ਹੁਲਾਸ ਤੇ ਖੁਸ਼ੀ ਨਾਲ ਮਨਾਇਆ ਗਿਆ ਹੈ ਤੇ ਸਾਡੇ ਨਾਲ ਇੱਥੇ ਸਾਰੇ ਪ੍ਰਬੰਧਕ ਮੌਜੂਦ ਹਨ। ਕਰਦੇ ਹਾਂ ਬਾਬਾ ਜੀ ਨਾਲ Focus Punjabi ਲਈ ਗੱਲਬਾਤ। ਬਾਬਾ ਜੀ, ਖਾਲਸੇ ਦੇ ਸਾਜਨਾ ਦਿਵਸ ਦੀ ਖੁਸ਼ੀ ਵਿੱਚ ਤੁਸੀਂ ਵਿਸਾਖੀ ਦਾ ਦਿਹਾੜਾ ਮਨਾਇਆ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਕੀਰਤਨ ਦਰਬਾਰ ਹੋਇਆ, ਬੜੀ ਰੂਹਾਨੀਅਤ ਦੀ ਵਰਖਾ ਹੋਈ। ਜੀ। ਕੀ ਮੈਸੇਜ ਹੈ ਸਮੁੱਚੀ ਸੰਗਤ ਨੂੰ ਕਿ ਅਸੀਂ ਸਾਰੇ ਇਹ ਜਿਹੜੇ ਪਰਬ ਹੈ ਇਸੇ ਤਰ੍ਹਾਂ ਮਨਾਈਏ ਤਾਂ ਕਿ ਭਾਈਚਾਰਕ ਸਾਂਝ ਦੀਆਂ ਤੰਦਾਂ ਮਜ਼ਬੂਤ ਹੋਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਸਾਲ ਇਹ ਪੁਰਬ ਜਿਹੜੇ ਨੇ ਮਨਾਏ ਜਾਂਦੇ ਨੇ। ਖਾਲਸੇ ਦਾ ਸਾਜਨਾ ਦਿਵਸ ਪੁਰਬ ਵੀ ਮਨਾਇਆ ਗਿਆ। ਮੈਂਬਰਾਂ ਕਮੇਟੀ ਦੇ ਸਹਿਯੋਗ ਦੇ ਨਾਲ ਹੀ ਇਹ ਪੁਰਬ ਜਿਹੜੇ ਨੇ ਮਨਾਏ ਜਾਂਦੇ ਨੇ। ਤੇ ਸਾਡੀ ਇਹੀ ਸੰਗਤਾਂ ਨੂੰ ਅਪੀਲ, ਬੇਨਤੀ ਹੈ ਕਿ ਆਪਾਂ ਸਾਜਨਾ ਦਿਵਸ ਜ਼ਰੂਰ ਮਨਾਉਂਦੇ ਹਾਂ ਤੇ ਸਤਿਗੁਰ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਸਿੱਖੀ ਸਰੂਪ ਵਿੱਚ ਰਹਿਣਾ ਤੇ ਆਉਣ ਵਾਲੇ ਸਮੇਂ ਵਿੱਚ ਆਪਾਂ ਆਪਣੇ ਵਿਰਸੇ ਨੂੰ, ਇਸ ਸਿੱਖੀ ਨੂੰ, ਗੁਰੂ ਘਰ ਦੀਆਂ ਮਰਿਆਦਾ ਨੂੰ, ਉਹਨਾਂ ਨੂੰ ਸਾਰਿਆਂ ਨੂੰ ਸੰਭਾਲਣਾ ਵੀ ਸਾਡਾ ਹੀ ਫਰਜ਼ ਬਣਦਾ ਹੈ।
ਤੋ ਸਾਡੀ ਸੇ ਇਹੀ ਬੇਨਤੀ ਹੈ ਕਿ ਮੈਂਬਰਾਂ ਕਮੇਟੀ ਜਿੰਨੀਆਂ ਵੀ ਜਿੱਥੇ ਜਿੱਥੇ ਵੀ ਗੁਰੂ ਘਰਾਂ ਵਿੱਚ ਹੋਣਗੀਆਂ, ਉੱਥੇ ਉੱਥੇ ਹੀ ਸਾਰੇ ਸਹਿਯੋਗ ਗ੍ਰੰਥੀ ਸਿੰਘ ਨਾਲ ਵੀ ਦੇਣਗੇ ਤੇ ਗ੍ਰੰਥੀ ਸਿੰਘ, ਰਾਗੀ ਸਿੰਘ ਜਿਤਨੇ ਵੀ ਨੇ, ਸਾਰੇ ਬੜੇ ਪਿਆਰ ਦੇ ਨਾਲ ਮੈਂਬਰਾਂ ਕਮੇਟੀ ਦਾ ਵੀ ਸਹਿਯੋਗ ਦਿੰਦੇ ਹਨ ਤੇ ਸਾਡੇ ਨਾਲ ਵੀ। ਸੋ ਗੁਰੂ ਘਰ ਦੀ ਇਹ ਕਮੇਟੀ ਬਹੁਤ ਪਿਆਰ ਨਾਲ, ਸਤਿਕਾਰ ਨਾਲ ਸਹਿਯੋਗ ਦਿੰਦੀ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਵੀ ਸਾਰੇ ਪੁਰਬ ਜਿਹੜੇ ਨੇ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾਣਗੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।